ਤੇ ਮੈਂ ਇੱਥੇ ਸ਼ੂਗਰ ਦਾ, ਸਰਵਾਈਕਲ ਦਾ, ਗਠੀਏ ਦਾ, ਕਬਜ਼ ਦਾ, ਗੈਸ ਦਾ, ਮਾਈਗ੍ਰੇਨ ਦਾ, ਜੋੜਾਂ ਦੇ ਦਰਦ ਦਾ ਧਾਗਾ ਵਗੈਰਾ ਫ੍ਰੀ ਦਿੰਦਾ ਵਾ ਜੀ। ਮੈਂ ਟੋਟਲ 120 ਬਿਮਾਰੀਆਂ ਦਾ ਇਲਾਜ ਹੈ ਜੀ ਆਪਣੇ ਕੋਲੇ, ਉਹਦਾ ਆਪਾਂ ਧਾਗਾ ਦਿੰਦੇ ਆ ਪ੍ਰੋਪਰਲੀ, ਬੰਦਾ ਠੀਕ ਹੋ ਕੇ ਜਾਂਦਾ ਮੇਰੇ ਕੋਲੋਂ।
ਤੇ ਹੁਣ ਤੱਕ ਕਿੰਨੇ ਕੁ ਲੋਕਾਂ ਨੂੰ ਤੁਸੀਂ ਠੀਕ ਕਰ ਚੁੱਕੇ ਹੋ ਧਾਗੇ ਦੇ ਨਾਲ?
ਮੇਰੇ ਕੋਲੋਂ 600 ਤੋਂ 700 ਬੰਦਾ ਧਾਗਾ ਲਿਜਾ ਚੁੱਕਾ ਜੀ। ਜਲੰਧਰ ਤੋਂ ਲੈ ਕੇ ਫਗਵਾੜਾ, ਨਵਾਂ ਸ਼ਹਿਰ, ਠੀਕ ਹੈ ਜੀ, ਅਹਿਮਦਗੜ੍ਹ ਮੰਡੀ, ਮਲੇਰਕੋਟਲਾ, ਦੂਰੋਂ ਦੂਰੋਂ ਲੋਕ ਆ ਕੇ ਧਾਗਾ ਲੈ ਕੇ ਜਾਂਦੇ। ਹਰਿਆਣੇ ਤੱਕ ਤੋਂ ਮੇਰੇ ਕੋਲ ਧਾਗਾ ਲੈ ਕੇ ਗਏ ਨੇ ਲੋਕ।
ਤੇ ਲੋਕਾਂ ਨੂੰ ਅਸਰ ਹੁੰਦਾ ਹੈ ਬਿਲਕੁਲ?
ਬਿਲਕੁਲ ਜੀ, ਜਿੰਨਿਆਂ ਨੂੰ ਮੈਂ ਦਿੱਤਾ ਵਾ ਧਾਗਾ, ਉਹ ਅੱਗੇ ਆਪਣੇ ਕਸਟਮਰ ਜੋ ਕਿ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਦਰਦ ਬਹੁਤ ਜ਼ਿਆਦਾ ਵਾ, ਉਹ ਅੱਗੇ ਦੀ ਅੱਗੇ ਭੇਜਦੇ ਨੇ। ਇਹ ਜਿੰਨੀ ਮੇਰੇ ਕੋਲ ਪਬਲਿਕ ਆਈ ਹੈ, ਅੱਗੇ ਦੀ ਅੱਗੇ ਕਿਸੇ ਨੇ ਇਹਨਾਂ ਨੂੰ ਦੱਸਿਆ ਹੋਇਆ, ਇਹ ਉਹੀ ਲੋਕ ਮੇਰੇ ਕੋਲ ਆਉਂਦੇ ਨੇ ਜਿਹੜੇ ਲੋਕ ਬਹੁਤ ਜ਼ਿਆਦਾ ਪੀੜਤ ਨੇ।
ਇਹ ਤੁਸੀਂ ਕੋਈ ਇਹਦਾ ਕੋਈ ਕੋਰਸ ਕੀਤਾ ਜਾਂ ਕੋਈ ਇਹ ਬਖਸ਼ ਹੈਗੀ ਹੈ? ਕਈ ਵਾਰੀ ਬਖਸ਼ ਹੁੰਦੀ ਹੈ ਤੇ ਉਹ ਗਾਂਹ ਦੀ ਗਾਂਹ ਚੱਲਦੀ ਰਹਿੰਦੀ ਹੈ ਤੇ ਬਖਸ਼ ਦੇ ਨਾਲ ਹੀ ਜਿਹੜਾ ਇਹ ਅਸਰ ਹੋ ਜਾਂਦਾ ਤੇ ਉਹ ਠੀਕ ਹੋ ਜਾਂਦਾ ਬੰਦਾ।
ਇਹ ਜੀ ਮੇਰੇ ਗੁਰੂ ਨੇ, ਜਿਹੜੇ ਮੈਂ ਗੁਰੂ ਧਾਰਿਆ ਸੀਗਾ ਜੀ, ਉਹਨਾਂ ਗੁਰੂ ਜੀ ਨੇ ਮੈਨੂੰ ਇਹ ਸ਼ਬਦ ਦਿੱਤਾ। ਉਹ ਸ਼ਬਦ ਦੇ ਨਾਲ ਮੈਂ ਉਹਦੇ ਨਾਲ ਤਪ ਕੀਤਾ, 11 ਸਾਲ ਮੈਂ ਉਹ ਤਪ ਕੀਤਾ, ਪਾਠ ਕੀਤਾ। ਪਾਠ ਕਰਨ ਤੋਂ ਬਾਅਦ ਫਿਰ ਉਸ ਦੀ ਉਹਦੀ ਸਿੱਧੀ ਕੀਤੀ ਤੇ ਸਿੱਧੀ ਕਰਨ ਤੋਂ ਬਾਅਦ ਮੈਂ 2019 ਦੇ ਵਿੱਚ ਧਾਗਾ ਪਾਉਣਾ ਸ਼ੁਰੂ ਕੀਤਾ ਲੋਕਾਂ ਦੇ। ਜਿੰਨਿਆਂ ਦੇ ਹੁਣ ਤੱਕ ਧਾਗਾ ਪਾਇਆ ਮੈਂ, ਉਹ ਸਾਰੇ ਠੀਕ ਹੋਏ ਨੇ, ਬਿਲਕੁਲ ਤੰਦਰੁਸਤ ਹੋਏ ਨੇ। ਸ਼ੂਗਰ ਤੋਂ ਲੈ ਕੇ ਹਰ ਇੱਕ ਬਿਮਾਰੀ ਦਾ ਮੈਂ ਜਿਹਨੂੰ ਵੀ ਧਾਗਾ ਪਾਇਆ, ਉਹ ਬਿਲਕੁਲ ਠੀਕ ਹੋਇਆ ਵਾ।
ਇਹ ਕਿਹੜਾ ਧਾਗਾ ਹੈਗਾ? ਇਹ ਪੀਲੇ ਰੰਗ ਦਾ ਜਿਹੜਾ ਇਹ ਧਾਗਾ ਹੈਗਾ, ਇਹਨੂੰ ਗੱਠਾਂ ਵੀ ਵੱਜੀਆਂ ਹੋਈਆਂ ਨੇ। ਇਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ ਵੀ ਕਿਸ ਤਰੀਕੇ ਨਾਲ ਲੋਕਾਂ ਦੇ ਗਲ 'ਚ ਪਾਉਂਦੇ ਹੋ ਜਾਂ ਤੁਸੀਂ ਇਹਨੂੰ ਗੁੱਟ ਤੇ ਬੰਨ੍ਹਦੇ ਹੋ ਜਾਂ ਕਿੱਦਾਂ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਜਿਹੜਾ ਧਾਗਾ ਵਾ ਜੀ, ਇਹ ਅਸੀਂ ਬੰਦੇ ਨੂੰ ਕਰਕੇ ਦਿੰਨੇ ਆ, ਇਹਦੇ ਤੇ ਗੱਠਾਂ ਮਾਰਦੇ ਆ ਅਸੀਂ, ਪੂਰਾ ਪਾਠ ਕਰਕੇ ਉਹ ਦਿੰਨੇ ਆ। ਬੰਦੇ ਦੇ ਸਰੀਰ ਦੇ ਉੱਤੇ ਜੋ ਵੀ ਕਸ਼ਟ ਹੈ ਉਹ ਖਤਮ ਹੋ ਜਾਂਦਾ। ਇਹ ਧਾਗਾ ਸਾਡਾ ਮੰਤਰਿਤ ਕੀਤਾ ਹੁੰਦਾ ਵਾ। ਇਹ ਕੋਈ ਧਾਗਾ ਜਿੰਨਾ ਵੀ ਸਿੱਧ ਕੀਤਾ ਹੋਇਆ ਸੀ, ਪਾਠ ਕੀਤਾ ਹੋਇਆ, ਉਹ ਉਸ ਪਾਠ ਦਾ ਧਾਗੇ ਨੂੰ ਕੱਟ ਕੇ ਬੰਨ੍ਹ ਕੇ ਚਾਹੇ ਬੰਦਾ ਗੁੱਟ ਤੇ ਬੰਨ੍ਹ ਲਵੇ, ਚਾਹੇ ਗਲ 'ਚ ਪਾ ਲਵੇ।
ਬੋਡੀ ਦੇ ਨਾਲ ਲੱਗਿਆ ਹੋਣਾ ਚਾਹੀਦਾ।
ਇਹ ਬਿਲਕੁਲ ਪ੍ਰੋਪਰ ਬੋਡੀ ਦੇ ਨਾਲ ਲੱਗਿਆ ਹੋਣਾ ਚਾਹੀਦਾ। ਗੁੱਟ ਤੇ ਬੰਨ੍ਹ ਲਓ, ਡੌਲੇ ਤੇ ਬੰਨ੍ਹ ਲਓ, ਚਾਹੇ ਗਲੇ 'ਚ ਪਾ ਲਓ ਇਹਨੂੰ।
ਹਾਂ, ਤੇ ਤੁਸੀਂ ਆਪਣੇ ਵੀ ਗਲ 'ਚ ਪਾਇਆ ਹੋਇਆ ਧਾਗਾ?
ਹਾਂਜੀ, ਇਹ ਮੇਰੇ ਗੁਰੂ ਜੀ ਨੇ ਮੈਨੂੰ ਬਣਾ ਕੇ ਦਿੱਤਾ ਸੀਗਾ। ਇਸ ਕਰਕੇ ਫਿਰ ਮੈਂ ਸਭ ਤੋਂ ਪਹਿਲਾਂ ਮੈਂ ਆਪ ਪਾਇਆ। ਕਈ ਵਾਰ ਇਦਾਂ ਹੁੰਦਾ ਵੀ ਅਸੀਂ ਵੀ ਅਖਾੜੇ ਦੇ ਵਿੱਚ ਭਲਵਾਨੀ ਕਰਦੇ ਹਾਂ, ਮੈਂ ਭਲਵਾਨੀ ਕਰਦਾ ਵਾਂ ਸ਼ੁਰੂ ਤੋਂ, ਮੈਨੂੰ ਬਹੁਤ ਹੀ ਜ਼ਿਆਦਾ ਸ਼ੌਂਕ ਰਿਹਾ ਇਸ ਚੀਜ਼ ਦਾ। ਉਸ ਤੋਂ ਬਾਅਦ ਮੇਰੇ ਮਨ ਦੇ ਵਿੱਚ ਇੱਕ ਇੱਛਾ ਸੀ ਕਿ ਵੀ ਮੈਂ ਵੀ ਲੋਕਾਂ ਦੀ ਸੇਵਾ ਕਰਾਂ। ਮੈਂ ਦੇਖਦਾ ਸੀ, ਮੈਂ ਆਪਣੇ ਗੁਰੂ ਜੀ ਨੂੰ ਇੱਕ ਦਿਨ ਧਾਰਿਆ, ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦਾ ਯਾਰ ਤੇਰੀ ਸੋਚ ਬਹੁਤ ਵਧੀਆ ਵੀ ਮੇਰੇ ਤੋਂ ਸ਼ਬਦ ਲਓ। ਮੈਂ ਉਹਨਾਂ ਤੋਂ ਸ਼ਬਦ ਲੈ ਕੇ 11 ਸਾਲ ਉਚਾਰਨ ਤੋਂ ਬਾਅਦ ਮੈਂ ਇੱਥੇ ਤੱਕ ਪਹੁੰਚਿਆ ਹਾਂ ਜੀ।
ਤੇ ਇੱਕ ਆ ਵੀ ਪਈ ਹੈ ਇੱਥੇ ਨਾਲ, ਇੱਕ ਪਾਊਡਰ ਹੈ ਕੋਈ ਫੱਕੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਕੀ ਚੀਜ਼ ਹੈਗੀ ਹੈ ਤੇ ਕਿਸ ਕੰਮ ਆਉਂਦੀ ਹੈ?
ਇਹ ਜੀ 45 ਜੜੀ ਬੂਟੀਆਂ ਪਾ ਕੇ ਆਯੁਰਵੈਦਿਕ ਦਵਾਈ ਮੇਰੀ ਤਿਆਰ ਕੀਤੀ ਹੋਈ ਆ। ਕੋਈ ਬੰਦਾ ਕਹਿ ਦਿੰਦਾ ਜੀ ਮੈਨੂੰ 5 ਦਿਨ ਹੋ ਗਏ ਰੋਟੀ ਖਾ ਕੇ ਮੈਨੂੰ ਲੈਟਰਿੰਗ ਨਹੀਂ ਆ ਰਹੀ, ਮੈਂ ਟਾਇਲਟ ਨਹੀਂ ਜਾਂਦਾ, ਮੇਰੇ ਕੋਲੇ ਸ਼ਰਤੀਆ ਇਲਾਜ ਆ। ਸਿਰਫ ਔਰ ਸਿਰਫ ਇਹ ਤਿੰਨ ਪੁੜੀਆਂ ਖਾਣ ਤੋਂ ਬਾਅਦ ਚੌਥੇ ਦਿਨ ਉਹ ਬੰਦਾ ਮੈਨੂੰ ਕਹੂਗਾ ਜੀ ਮੈਨੂੰ ਬਿਲਕੁਲ ਹੀ ਰਿਲੀਫ ਹੈ। ਕਿਉਂਕਿ ਇਦਾਂ ਇੱਕ ਮੇਰੇ ਕੋਲ ਕਸਟਮਰ ਆਏ ਅਹਿਮਦਗੜ੍ਹ ਮੰਡੀ ਤੋਂ, ਉਹਨਾਂ ਨੇ ਮੈਨੂੰ ਚੈਲੰਜ ਕੀਤਾ ਸੀ ਕਿ ਵੀ ਭਾਜੀ ਵੀ ਮੈਨੂੰ 5 ਦਿਨ ਰੋਟੀ ਖਾ ਲਵਾਂ, ਛੇਵੇਂ ਦਿਨ ਜਾ ਕੇ ਪ੍ਰੋਪਰਲੀ ਮੈਂ ਟਾਇਲਟ ਜਾਂਦਾ ਵਾਂ। ਜਿਸ ਦਿਨ ਉਹ ਸਵੇਰੇ 10 ਵਜੇ ਦਵਾਈ ਲੈ ਕੇ ਗਿਆ, ਮੈਂ ਉਹਦੇ ਨਾਲ ਚੈਲੰਜ ਕੀਤਾ ਸੀ ਵੀ ਤੂੰ 4 ਵਜੇ ਮੈਨੂੰ ਫੋਨ ਕਰਕੇ ਆਪ ਕਹੇਂਗਾ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਉਹ ਮੈਨੂੰ 3 ਵਜੇ ਫੋਨ ਕਰਕੇ ਕਹਿੰਦਾ ਵੀ ਮੇਰਾ ਪੇਟ ਬਿਲਕੁਲ ਖਾਲੀ ਹੋ ਗਿਆ ਭਾਜੀ, ਮੈਨੂੰ ਦਵਾਈ ਹੋਰ ਦਿਓ।
ਅੱਧਾ ਡੱਬਾ ਉਹ ਬੰਦਾ ਲੈ ਕੇ ਗਿਆ ਹੋਇਆ, ਮੇਰੀ ਫੁੱਲ ਭਰਿਆ ਹੋਇਆ ਸੀ, ਉਹ ਅੱਧਾ ਡੱਬਾ ਲੈ ਗਿਆ ਮੇਰੇ ਕੋਲੋਂ ਮੰਗ ਕੇ, ਕਹਿੰਦਾ ਬਾਬਾ ਜੀ ਮੈਨੂੰ ਇਹ ਦਵਾਈ ਦੇ ਦਿਓ ਬਸ। ਇਹ ਦਵਾਈ ਉਹ ਚੀਜ਼ ਹੈ ਜੀ।
ਤੇ ਇਹ ਇਲਾਜ ਤੁਸੀਂ ਬਿਲਕੁਲ ਫ੍ਰੀ ਕਰਦੇ ਹੋ?
ਬਿਲਕੁਲ ਫ੍ਰੀ ਹੈ ਜੀ, ਬਿਲਕੁਲ ਫ੍ਰੀ ਹੈ। ਇੱਥੋਂ ਤੱਕ ਤੇ ਮੈਂ ਜਿਹੜੇ 10 ਰੁਪਏ ਦੇ ਪਤਾਸੇ ਦੇਣੇ ਆ ਨਾ ਬਾਬਾ ਜੀ ਦੇ ਚੜਾਉਣ ਲਈ, ਨਹਿਰ 'ਚ ਪਾਉਣ ਲਈ, ਜਾਂ ਤਾਂ ਉਹਨਾਂ ਨੂੰ ਦਿੰਦਾ ਵੀ ਗੁਰਦੁਆਰਾ ਸਾਹਿਬ ਚੜਾਉਣੇ ਆ, ਉਹ ਵੀ ਮੈਂ ਆਪਦੇ ਕੋਲੋਂ ਦੇ ਦਿੰਦਾ।